ਸਾਡੇ ਪਿੰਡ ਭੰਮੀਪੁਰਾ ਨਗਰ ਦੇ ਵਿੱਚ ਜੋ ਸਾਰੇ ਲੋੜਵੰਦ ਪਰਿਵਾਰਾਂ ਨੂੰ, ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਕੁਦਰਤ ਦਾ ਜੋ ਕਹਿਰ ਵਰਤਾਇਆ ਗਿਆ, ਜੋ ਚਲੋ ਕੁਦਰਤ ਨੂੰ ਅਸੀਂ ਮਾੜਾ ਨਹੀਂ ਕਹਿ ਸਕਦੇ, ਕੁਦਰਤ ਕਰਦੀ ਆ ਤਾਂ ਜੋ ਵੀ ਕਰਦੀ ਆ ਚੰਗਾ ਹੀ ਕਰਦੀ ਆ, ਉਹਦੇ ਭਾਣੇ ਦੇ ਵਿੱਚ ਸਾਨੂੰ ਰਹਿਣਾ ਪੈਂਦਾ ਵਾ। ਅੱਜ ਸਾਡੇ ਪਿੰਡ ਦੀ ਇੱਕ ਅ, ਬੀਬੀ ਲਵਪ੍ਰੀਤ ਕੌਰ ਆ, ਸਾਡੀ ਭੈਣ ਆ, ਇਹਨਾਂ ਨੇ ਜਿੰਨੇ ਵੀ ਪਰਿਵਾਰਾਂ ਦੀ ਲਿਸਟ ਬਣਾਈ ਸੀਗੀ ਇੱਕ ਭੰਮੀਪੁਰੇ ਪਿੰਡ ਦੀ, ਤੇ ਉਹਨਾਂ ਨੇ ਗਰੀਬ ਪਰਿਵਾਰਾਂ ਨੂੰ ਛੱਤਾਂ ਤੇ ਤਰਪਾਲਾਂ ਦਿੱਤੀਆਂ ਵੀ ਜਿਨ੍ਹਾਂ ਦੀਆਂ ਘਰ ਚੋਂਦੇ ਸੀਗੇ, ਬਹੁਤ ਹੀ ਮੰਦੇ ਹਾਲ ਆ। ਅੱਜ ਕੱਲ੍ਹ ਸਰਕਾਰਾਂ ਦੇ ਤਾਂ ਆਪਾਂ ਨੂੰ ਦੇਖ ਹੀ ਰਹੇ ਆ ਜੀ ਕਿਹੋ ਜਿਹੇ ਆ ਹਾਲਾਤ। ਤੇ ਸਾਡੇ ਪਿੰਡ ਆ ਭੰਮੀਪੁਰਾ ਦੀ ਕੁੜੀ ਹੈ, ਸਾਡੀ ਭੈਣ ਸਾਡੀ ਲਵਪ੍ਰੀਤ ਕੌਰ ਨੇ ਤਰਪਾਲਾਂ ਵੰਡੀਆਂ ਨੇ ਲੋੜਵੰਦ ਪਰਿਵਾਰਾਂ ਨੂੰ। ਸਾਡੇ ਨਾਲ ਹਾਜ਼ਰ ਹੋਏ ਨੇ ਸਰਦਾਰ ਰੂਪਾ ਰੂਪ ਸਿੰਘ ਜੀ, ਜਗਰੂਪ ਸਿੰਘ ਜੀ ਪੰਚ ਮੌਜੂਦਾ, ਔਰ ਜਸਪ੍ਰੀਤ ਸਿੰਘ ਜੀ ਪੰਚ ਮੌਜੂਦਾ, ਔਰ ਸਾਡੀ ਲਵਪ੍ਰੀਤ ਕੌਰ ਭੈਣ ਮੇਟ ਨੇ ਸਾਡੇ ਮਨਰੇਗਾ ਦੇ ਪਹਿਲਾਂ ਤੋਂ ਹੀ ਬਹੁਤ ਸਮੇਂ ਤੋਂ ਸੇਵਾ ਨਿਭਾ ਰਹੇ ਨੇ ਇਹ ਮਨਰੇਗਾ ਦੀ, ਔਰ ਸਰਬਜੀਤ ਕੌਰ ਮੈਂਬਰ ਜੀ ਸਾਡੇ ਮੌਜੂਦਾ ਮਾਤਾ ਜੀ ਸਾਡੇ ਨੇ, ਤੇ ਉਹ ਹਰ ਇੱਕ ਲੋੜਵੰਦ ਪਰਿਵਾਰ ਨੂੰ ਤਰਪਾਲਾਂ ਵੰਡ ਰਹੇ ਨੇ ਜਿਨ੍ਹਾਂ ਦੀਆਂ ਛੱਤਾਂ ਚੋਂਦੀਆਂ ਨੇ। ਵਾਹਿਗੁਰੂ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਭੰਮੀਪੁਰੇ ਨਗਰ ਖੇੜੇ ਨੂੰ ਅਤੇ ਕੁੱਲ ਦੁਨੀਆ ਨੂੰ ਪ੍ਰਮਾਤਮਾ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਔਰ ਇਹ ਜੀ ਦੁੱਖ ਦੀ ਘੜੀ ਕਦੇ ਵੀ ਕਿਸੇ ਨੂੰ ਨਾ ਆਉਣ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।